ਹਲਦੀ ਦੀਆਂ ਤਿਆਰੀਆਂ ਸ਼ਿਆਰੀਆਂ ਹੋ ਰਹੀਆਂ ਜੀ। ਮਾਨ ਸਾਹਿਬ, ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਸਾਰਿਆਂ ਨੂੰ ਵਧਾਈਆਂ ਜੀ, ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਮੇਰੇ ਚਾਚੇ ਦਾ ਵਿਆਹ, ਮੈਂ ਤਾਂ ਗੋਡੇ ਗੋਡੇ ਚਾ।
ਪਾਪਾ ਤੇਰਾ ਕਿੱਥੇ ਹੈ?
ਮੈਨੂੰ ਪਤਾ ਹੈ, ਤੂੰ ਫੋਟੋ ਖਿੱਚੀ ਜਾਂਦਾ।
ਠੀਕ ਹੈ, ਹਾਂਜੀ ਵਧੀਆ। ਇੱਥੇ
ਫੜ ਕੇ।
ਪਹੁੰਚ ਗਏ ਜੀ ਆਪਾਂ ਵਿਆਹ ਵਾਲੇ ਘਰੇ। ਸਤਿਨਾਮ ਵਾਹਿਗੁਰੂ। ਇਹ ਆ ਜੀ ਹਲਵਾਈ ਮਹਿੰਦਰ ਸਿੰਘ ਹੁੱਬਨ। ਵਾਹ ਬਈ ਵਾਹ, ਰੋਮੀ ਜੀ ਆਏ ਹੋਏ ਨੇ। ਰੋਮੀ ਜੀ, ਕੀ ਹਾਲ ਹੈ? ਜੀ ਰੋਮੀ ਨੇ ਛੱਡਤੀ ਆਪਦੀ ਸਕਰੀਨ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦੀ ਹੈਗੀ ਹੈ ਮੇਰੇ ਯਾਰ ਦੋਸਤ ਦੀ, ਤੁਹਾਨੂੰ ਪਤਾ ਜਾਗੋ, ਉਧਰ ਵੀ ਜਾਵਾਂਗੇ। ਫਿਲਹਾਲ ਸਭ ਤੋਂ ਪਹਿਲਾਂ ਜਾਣਾ ਗੁਰੂ ਘਰ, ਅੱਜ ਪਾਠ ਹੈ ਤੇ ਪਹਿਲਾਂ ਭੋਗ ਤੇ ਜਾਂਦੇ ਹਾਂ ਤੇ ਉਦੋਂ ਬਾਅਦ ਜਾਵਾਂਗੇ ਜੀ ਵਿਆਹ ਵਾਲੇ ਘਰੇ। ਤੇ ਅੱਜ ਵਾਲਾ ਬਲੌਗ ਬਹੁਤ ਵਧੀਆ ਹੋਣ ਵਾਲਾ, ਜੁੜੇ ਰਹੋ ਤੇ ਵੱਧਦੇ ਆਪਾਂ ਅੱਜ ਦੀ video ਵੱਲ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਫਰੀਦਾ ਖਾਲਕ ਤੇ ਜਾਨੀ ਚੱਲ ਗਏ, ਤੇ ਜਾਨੀ ਚੱਲ ਗਏ, ਤੇ ਜਾਨੀ ਚੱਲ ਗਏ, ਤੇ ਜਾਨੀ ਚੱਲ ਗਏ।
ਸਤਿ ਸ਼੍ਰੀ ਅਕਾਲ ਜੀ। ਆ ਗਏ?
ਹੋਰ ਜੀ, ਸਤਿ ਸ੍ਰੀ ਅਕਾਲ।
ਵਧੀਆ, ਵਧਾਈਆਂ ਤੁਹਾਨੂੰ ਬਹੁਤ ਬਹੁਤ ਗੱਡੀ ਦੀਆਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਤਕੜੇ ਹੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਪਾਠ ਕੀਤਾ ਜਾਵੇ ਤੇ ਸੁਣਨ ਵਾਲਿਆਂ ਦੇ ਕੰਨਾਂ ਵਿੱਚ ਰਸ ਘੋਲ ਦਿੰਦੀ ਹੈ ਬਾਣੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਇੰਨੇ ਪਿਆਰ ਨਾਲ ਕਿਉਂ ਸੁਣਦੇ ਆ?
ਪਹੁੰਚ ਗਏ ਜੀ ਆਪਾਂ ਵਿਆਹ ਵਾਲੇ ਘਰੇ। ਡੈਕੋਰੇਸ਼ਨ ਹੋ ਰਹੀ ਹੈ ਪੌੜੀਆਂ ਤੇ, ਬਹੁਤ ਸੋਹਣੀ ਡੈਕੋਰੇਸ਼ਨ ਕਰੀ ਹੈ। ਵਾਹ ਵੀ ਵਾਹ, ਪੂਰਾ ਰੂਮੀ, ਵੈਰੀ ਗੁੱਡ। ਚੱਕ ਦੇ ਫੱਟੇ ਦਾ ਉਹਦਾ ਕਰ ਦਿਓ ਪੂਰਾ ਕੰਮ। ਹਲਵਾਈ ਵੀ ਪਹੁੰਚ ਚੁੱਕਿਆ ਜੀ, ਮਹਿੰਦਰ ਸਿੰਘ ਖੁੱਬਣ। ਵਾਹ ਵੀ ਵਾਹ, ਲੱਗੇ ਪਏ ਹੋ। ਇਹ ਆ ਜੀ ਹਲਵਾਈ ਮਹਿੰਦਰ ਸਿੰਘ ਖੁੱਬਨ। ਕੀ ਹਾਲ ਹੈ ਮਹਿੰਦਰ ਜੀ? ਚੱਲੀ ਦੀ ਤਿਆਰੀ? Very good. ਬਣਾਤਾ ਗੇਟ ਛੇਟ ਬਹੁਤ ਸੋਹਣਾ, ਝੁੰਬਰ ਝੰਬਰ ਲਾਤੇ। ਵਾਹ ਬਈ ਵਾਹ, ਹਲਦੀ ਦੀਆਂ ਤਿਆਰੀਆਂ ਸ਼ਿਆਰੀਆਂ ਹੋ ਰਹੀਆਂ ਜੀ। ਬਿਊਟੀਫੁਲ। ਲਓ ਜੀ, ਤਿਆਰੀਆਂ ਸ਼ਿਆਰੀਆਂ ਹੋ ਗਈਆਂ ਪੂਰੀਆਂ, ਪਲੇਟਾਂ ਸਲੇਟਾਂ ਲੱਗ ਗਈਆਂ, ਨਲਕਾ ਮੇਲ ਆ ਰਿਹਾ। ਵਾਹ ਵੀ ਵਾਹ। ਹਾਂਜੀ ਮਹਿੰਦਰ ਜੀ, ਤਿਆਰੀ ਹੈ ਪੂਰੀ?
ਹਾਂਜੀ ਹਾਂਜੀ, ਪੂਰੀ ਤਿਆਰੀ।
ਓਕੇ ਜਮਾ, ਚਲੋ ਵੈਰੀ ਗੁੱਡ। ਉਧਰ ਸਕਰੀਨ ਵੀ ਆ ਗਈ ਹੈ, ਹਜੇ ਲਾਉਣ ਦੀ ਤਿਆਰੀ ਕਰ ਰਹੇ ਆ। ਚੱਲਦੇ ਆਪਾਂ ਉਧਰ ਨੂੰ।
ਅੱਛਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਿਆਰੀ ਹੈ ਜੀ ਪੂਰੀ?
ਹਾਈ ਅਜੂ।
ਚਲੋ। ਹੈਲੋ, ਕਿਵੇਂ ਪੁੱਤ?
ਠੀਕ ਹੈ।
ਹੋਰ ਸੁਣਾ, ਤਕੜਾ? ਹੈਲੋ।
ਹੈਲੋ ਮਾਮਾ।
ਉਹ ਠੀਕ ਹੋ? ਹੋਰ ਜੀ ਠੀਕ ਹੋ? ਹਾਂਜੀ ਬਾਬਾ ਜੀ, ਠੀਕ ਹੋ? ਵਧੀਆ, ਤਕੜੀ ਸਿਹਤ? ਹਾਂਜੀ ਜੀ, ਠੀਕ ਹੋ? ਹੈਲੋ,
ਉਹ ਮੈਨੂੰ ਵੀ ਦਵਾ ਦਿਓ ਉਹਦੀ ਟੋਪੀ।
ਹੋਰ ਸੁਣਾਓ ਜੀ, ਤਕੜੇ ਹੋ? ਉਹ ਗਗਨ ਜੀ, ਵਾਹ ਯਾਰ ਗਗਨ, ਹੋਰ ਸੁਣਾ। ਬੁਲਾਉਂਦਾ ਨਹੀਂ ਵੱਡਾ ਬੰਦਾ ਭਰਾਵਾ ਇਹ। ਹੋਰ ਸੁਣਾਓ ਜੀ, ਤਕੜੇ ਹੋ? ਹੋਰ ਭਾਂਜਾ ਜੀ, ਕੀ ਹਾਲ ਹੈ? ਤਕੜੇ ਹੋ? ਹੋ ਗਏ ਤਿਆਰ? ਤੁਸੀਂ ਮਿੰਟ ਮਾਰਿਆ। ਮਾਨ ਸਾਹਿਬ, ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਸਾਰਿਆਂ ਨੂੰ ਵਧਾਈਆਂ ਜੀ, ਧੰਨਵਾਦ ਤੁਹਾਡਾ।
ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਜ਼ਿੰਦਗੀ 'ਚ ਹਮੇਸ਼ਾ ਐਂ ਹੱਸਦੇ ਵਸਦੇ ਰਹੋ ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ।
ਬਾਕੀ ਵੀ ਦੇਖ ਲਓ ਵੀ dj ਦੀਆਂ ਤਿਆਰੀਆਂ ਹੋ ਚੁੱਕੀਆਂ। ਰੋਮੀ ਜੀ ਆਏ ਹੋਏ ਨੇ। ਰੋਮੀ ਜੀ, ਕੀ ਹਾਲ ਹੈ? ਚਲਾ ਰਹੇ ਤਾਂ ਵਾਲੀ ਵੀ।
ਹੋ ਗਿਆ, ਕਿਵੇਂ ਹੋ ਗਿਆ?
ਕੀ ਹੁੰਦਾ?
ਆ ਰੈੱਡ ਰੈੱਡ ਹੋਈ ਜਾਂਦਾ ਹੈ।
ਹਾਂ, ਇਹ 'ਚ ਹੱਥ ਨਾ ਮਾਰਿਓ, ਟੁੱਟ ਜੂ ਇਹ। ਪਾਪਾ ਤੇਰਾ ਕਿੱਥੇ ਹੈ?
ਮੈਨੂੰ ਪਤਾ ਹੈ, ਤੂੰ ਫੋਟੋ ਖਿੱਚੀ ਜਾਂਦਾ ਆ, ਦੇਖ।
ਪਾਪਾ ਤੇਰਾ ਕਿੱਥੇ ਹੈ?
ਵਾਹ, ਹੁਣ ਚਾਰ ਹੋ ਗਿਆ, ਫੋਟੋ ਖਿੱਚੀ ਜਾਂਦਾ ਹੈ।
ਪਾਪਾ ਕਿੱਥੇ ਤੇਰਾ? ਪਾਪਾ ਦੱਸ ਕਿੱਥੇ ਤੇਰਾ?
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਮੇਰੇ ਚਾਚੇ ਦਾ ਵਿਆਹ, ਮੈਂ ਤਾਂ ਗੋਡੇ ਗੋਡੇ ਚਾਅ।
ਅੱਛਾ ਜੀ, ਤੁਹਾਨੂੰ ਜੀ ਕਿਹਦਾ ਵਿਆਹ ਅੱਜ?
ਮੈਨੂੰ ਵੀ ਬਹੁਤ ਚਾਅ ਹੈ। ਮੇਰੇ ਚਾਚੇ ਦੇ।
ਚਾਚੇ ਦਾ?
ਹਾਂ, ਮੈਨੂੰ ਵੀ ਖਿੱਚਣੀ ਹੈ।
ਚਲੋ,
ਔਰ ਇਹ ਕੋਠਾ ਹੋਰ।
ਸਾਰਿਆਂ ਨੂੰ ਖੁਸ਼ੀ ਹੈ? ਕਿੰਨੀ ਖੁਸ਼ੀ ਹੈ?
ਬਹੁਤ।
ਨੱਚਦੇ ਤਾਂ ਹੈ ਨਹੀਂ ਤੁਸੀਂ,
ਨੱਚਾਂਗੇ ਭਾਈ, dj ਨਹੀਂ ਲਾਉਂਦਾ।
ਆਈ ਨੱਚ ਲਓ
ਆਏ ਕਿਵੇਂ ਨੱਚੀ? ਝੋਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈ, ਫੜ ਕੇ ਬਾੜੀ ਬਾੜੀ ਹੋ ਗਈ ਮੈਂ, ਪਰ ਤੂੰ ਕਰਵਾਨਾ ਅੜ ਕੇ
ਇੱਥੇ। ਹਾਂਜੀ, ਕਿਵੇਂ ਹੋ?
ਠੀਕ ਆ।
ਹਾਂਜੀ ਸਾਹਿਬਦੀਪ, ਕਿਵੇਂ ਹੋ? ਕੀ ਕਰਦੇ ਫਿਰਦੇ ਹੋ?
ਉਹ ਬਸ ਹੁਣ ਤੁਰੇ ਫਿਰਦੇ ਆਂਗੇ।
ਤੇ ਖਾ ਪੀ ਲਿਆ ਕੁਛ?
ਹਾਂ, ਖਾ ਲਿਆ ਖਾਣਾ।
ਪਾਪਾ?
ਪਾਪਾ ਉਹ ਖੜੇ।
ਹਾਂਜੀ ਕਾਕੂ ਜੀ, ਕੀ ਹਾਲ ਨੇ? ਤੇ ਵਧੀਆ ਕਰ ਰਹੇ ਹੋ enjoy?
ਹਾਂਜੀ ਹਾਂਜੀ ਹਾਂਜੀ।
Very good. ਹਾਂਜੀ, ਕੀ ਹਾਲ ਨੇ ਸਰਪੰਚ ਸਾਹਿਬ? ਕੀ ਹਾਲ ਹੈ ਚਾਚੇ? ਕੀ ਹਾਲ ਹੈ? ਵਧੀਆ ਜੀ, ਸਾਰੇ ਕਰ ਰਹੇ enjoy?
ਉਹ ਠੀਕ ਹੈ।
ਹਾਂਜੀ ਵਧੀਆ। ਲਓ ਜੀ, ਮਾਨ ਸਾਹਿਬ ਪਹੁੰਚ ਚੁੱਕੇ ਨੇ, ਨਾ ਫੋਨ ਚੱਕਦੇ, ਅੱਜ ਕੱਲ੍ਹ ਬਿਜੀ ਬਹੁਤ ਰਹਿੰਦੇ ਨੇ।